ਮੁਰਦਾਬਾਦ! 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 ਪੰਜਾਬ ਸਰਕਾਰ ਮੁਰਦਾਬਾਦ! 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 ਸਰਕਾਰ ਮੁਰਦਾਬਾਦ! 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 ਪੰਜਾਬ ਸਰਕਾਰ ਮੁਰਦਾਬਾਦ! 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 ਮਾਨ ਸਰਕਾਰ ਮੁਰਦਾਬਾਦ! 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 ਮੁਲਾਜ਼ਮ ਮਾਰੂ ਨੀਤੀਆਂ ਬੰਦ ਕਰੋ! ਬੰਦ ਕਰੋ, ਬੰਦ ਕਰੋ! ਮੁਲਾਜ਼ਮ ਮਾਰੂ ਨੀਤੀਆਂ ਬੰਦ ਕਰੋ! ਬੰਦ ਕਰੋ, ਬੰਦ ਕਰੋ!
ਸੋ ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਜੀ ਮੀਡੀਆ ਦਾ, ਜਿਹੜਾ ਤੁਸੀਂ ਅੱਜ ਸਾਡੇ 'ਚ ਆਏ ਹੋ। ਮੇਰਾ ਨਾਮ ਸਿਕੰਦਰ, ਜ਼ਿਲ੍ਹਾ ਸੈਕਟਰੀ ਸਫਾਈ ਸੇਵਕ ਯੂਨੀਅਨ ਪੰਜਾਬ ਧਾਰੀਵਾਲ। ਇਹ ਜਿਹੜੀ 6/5/2025 ਨੂੰ ਇੱਕ ਲੈਟਰ ਜਾਰੀ ਕੀਤੀ ਆ ਸਰਕਾਰ ਨੇ, ਪੰਜਾਬ ਸਰਕਾਰ ਨੇ, ਇਹਦੇ ਵਿੱਚ ਇਹਨਾਂ ਨੇ 140 ਜਿਹੜੇ ਸਵੱਛਤਾ ਮੋਨੀਟਰ ਜਿਹੜੇ ਰੱਖੇ ਆ, ਜਿਹੜੇ ਸਵੱਛ ਅਭਿਆਨ ਵੱਲੋਂ ਜਿਹੜੇ ਘਰ ਦੇ, ਕਹਿ ਸਕਦੇ ਆ ਕਿ ਗਿੱਲੇ ਸੁੱਕੇ ਵਾਸਤੇ, ਇਹ 140 ਬੰਦੇ ਰਿਟਾਇਰ ਆਰਮੀ ਮੈਨ ਰੱਖੇ ਗਏ ਨੇ, ਜਿਨ੍ਹਾਂ ਦੀ ਇਹਨਾਂ ਦੀ ਕਿਸੇ ਦੀ ਜਿਹੜੇ ਇਹਨਾਂ ਮੈਂ ਤੁਹਾਨੂੰ ਦੱਸ ਦਿੰਦਾ ਵੇਰਵਾ, ਏਜੀਐਮ ਜਿਨ੍ਹਾਂ ਦੀ ਲੱਖ ਰੁਪਿਆ ਤਨਖਾਹ, ਦੋ ਏਜੀਐਮ, ਡਿਪਟੀ ਏਜੀਐਮ, ਇਹਨਾਂ ਦੀ ਲੱਖ ਲੱਖ ਰੁਪਿਆ ਤਨਖਾਹ। ਥੱਲੜੇ ਜਿਹੜੇ ਇਹਨਾਂ ਨੇ ਮੋਨੀਟਰ ਰੱਖੇ, ਜਿਹੜੇ ਸੁਪਰਵਾਈਜ਼ਰ ਆ, ਉਹਨਾਂ ਦੀ 40-40 ਹਜ਼ਾਰ ਰੁਪਿਆ ਤਨਖਾਹ 'ਚ ਇਹਨਾਂ ਨੇ ਰੱਖੇ ਆ। ਸਾਨੂੰ ਇਹਨਾਂ ਤੋਂ ਕੋਈ ਇਤਰਾਜ਼ ਨਹੀਂ ਆ, ਲੇਕਿਨ ਅਸੀਂ ਸਰਕਾਰ ਕੋਲ ਪੁੱਛਣਾ ਚਾਹੁੰਦੇ ਆ, ਸਰਕਾਰ ਨੇ ਇੰਨੇ ਸਾਲਾਂ ਦਾ ਸਾਡਾ ਡੀਏ ਰੋਕਿਆ ਹੋਇਆ ਵਾ, ਸਰਕਾਰ ਕੋਲ ਪੈਸੇ ਹੁਣ ਕਿੱਥੋਂ ਆਏ? ਇਹਦਾ ਅਗਰ ਅਸੀਂ ਵੇਰਵਾ ਮਹੀਨੇ ਦਾ ਕੱਢੇ ਜਾਈਏ 40-40 ਹਜ਼ਾਰ ਰੁਪਏ ਦੇ ਹਿਸਾਬ ਨਾਲ, ਤੇ 52 ਲੱਖ ਰੁਪਇਆ ਮਹੀਨਾ ਇਹਨਾਂ ਤੇ ਸਰਕਾਰ ਖਰਚ ਰਹੀ ਆ। ਅਗਰ ਸਰਕਾਰ 52 ਲੱਖ ਇਹਨਾਂ ਤੇ ਖਰਚ ਰਹੀ ਆ, ਉਹਦਾ ਸਾਲ ਦਾ ਵੀ ਦੇਖੋ ਕਰੋੜਾਂ ਰੁਪਇਆ ਬਣਦਾ ਵਾ। ਹੁਸ਼ਿਆਰਪੁਰ ਦੇ ਵਿੱਚ ਅਸੀਂ ਤੀਸਰੇ ਮਹੀਨੇ ਆਪਣੇ ਸਫਾਈ ਸੇਵਕ ਯੂਨੀਅਨ ਪੰਜਾਬ ਦੇ ਸੱਦੇ ਤੇ ਗਏ ਸੀ। ਕਮੇਟੀਆਂ ਦੇ ਜਿਹੜੇ ਮੰਤਰੀ ਸੀ ਰਵਜੋਤ ਸਿੰਘ, ਉਹਨਾਂ ਦੀ ਕੋਠੀ ਦਾ ਘਿਰਾਓ ਵੀ ਕਰਕੇ ਆਏ ਅਸੀਂ ਸਾਰਾ ਪੰਜਾਬ। ਉਸ ਤੋਂ ਬਾਅਦ ਕੋਈ ਮੀਟਿੰਗ ਦਾ ਇਹਨਾਂ ਵੱਲੋਂ ਸਾਨੂੰ ਸੱਦਾ ਨਹੀਂ ਆਇਆ। ਸਾਡੀਆਂ ਜਿੰਨੀਆਂ ਵੀ ਮੰਗਾਂ, ਇਹ ਸਾਡੇ ਵਾਈਸ ਪ੍ਰਧਾਨ ਗੀਤਾ ਗਿੱਲ ਜੀ ਡੀਸੀ ਆਫਿਸ ਜਾ ਕੇ ਮੰਗ ਪੱਤਰ ਦੇ ਕੇ ਆਏ ਆ, ਜਿਹਦੇ ਵਿੱਚ ਹਲੇ ਤੱਕ ਉਹਦਾ ਕੋਈ ਸਾਨੂੰ ਰਿਟਰਨ ਨਹੀਂ ਆਇਆ। ਹਿਸਾਬ ਨਾਲ ਜਿਹੜੇ ਜਮਾਦਾਰ ਬਣਦੇ ਆ ਰਹੇ ਅੱਜ ਤੱਕ, ਉਹ ਸਾਡੀ ਯੂਨੀਅਨ ਚੋਂ ਬਣਦੇ ਆ ਰਹੇ ਆ। ਸਾਡੇ ਕੋਲ ਆਲਰੇਡੀ ਸੈਨੇਟਰੀ ਇੰਸਪੈਕਟਰ ਹੈਗਾ ਵਾ, ਈਓ ਸਾਹਿਬ ਹੈਗੇ ਆ। ਸਾਡੇ ਤੇ ਦੁਬਾਰਾ ਇਹ ਲਾਉਣ ਦੀ ਸਾਡੇ ਸਰਕਾਰ ਨੂੰ ਕੀ ਲੋੜ ਆ?